ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਿੰਪਲ ਜਿਹਾ ਬਰਗਰ ਬਣਾਉਣ ਲੱਗਿਆ ਆਪਾਂ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ, ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਬਣਾਉਣਾ ਆ। ਇਹਦੇ ਵਾਸਤੇ ਆਪਾਂ ਦੋ ਚਮਚੇ ਪਾਏ ਬੇਸਣ ਦੇ ਤੇ ਇਹਦੇ ਵਿੱਚ ਆਪਾਂ ਪਾਉਨੇ ਹਰੀ ਮਿਰਚ, ਨਮਕ, ਹਲਦੀ ਤੇ ਇਹਨਾਂ ਨੂੰ ਆਪਾਂ ਕਰ ਲੈਂਦੇ ਮਿਕਸ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਬਣਾਉਣਾ, ਬਹੁਤ ਹੀ ਟੇਸਟੀ ਬਣਦਾ ਆ, ਫਟਾਫਟ ਬਣ ਕੇ ਤਿਆਰ ਹੋ ਜਾਂਦਾ ਹੈ। ਥੋੜ੍ਹਾ ਜਿਹਾ ਪਾਣੀ ਪਾ ਲਿਆ ਆਪਾਂ ਤੇ ਇਹਨੂੰ ਆਪਾਂ ਕਰਦੇ ਮਿਕਸ। ਪਤਲਾ ਜਿਹਾ ਇਹਨੂੰ ਜਿਹੜਾ ਆਪਾਂ ਬੇਸਣ ਨੂੰ ਘੋਲ ਲੈਣਾ ਆ। ਪਹਿਲਾਂ ਇਹਨੂੰ ਮਿਕਸ ਕਰਦੇ, ਫਿਰ ਇਹਦੇ ਵਿੱਚ ਆਪਾਂ ਪਾਉਣੇ ਹਰਾ ਧਨੀਆ ਤੇ ਉਹ ਪਾ ਕੇ ਵੀ ਆਪਾਂ ਕਰ ਲੈਂਦੇ ਮਿਕਸ। ਤੁਹਾਨੂੰ ਪਤਾ ਹੀ ਆ, ਵੀਡੀਓ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਈ ਦੀ ਆ। ਹਰ ਇੱਕ ਰੈਸਪੀ ਜਿਹੜੀ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਤਿਆਰ ਕਰੀਦੀ ਆ। ਧਨੀਆ ਪਾ ਲਿਆ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਕੇ ਇਹਨੂੰ ਪਤਲਾ ਜਿਹਾ ਆਪਾਂ ਬੇਸਣ ਨੂੰ ਘੋਲ ਦੇਣਾ। ਆਲੂ ਆਪਾਂ ਉਬਾਲ ਲਏ, ਉਬਾਲ ਕੇ ਛਿੱਲ ਲਏ ਆ ਤੇ ਕਿਸੇ ਵੀ ਚੀਜ਼ ਨਾਲ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਫੇਹ ਲਓ ਆਲੂਆਂ ਨੂੰ। ਆਲੂ ਮੈਸ਼ਰ ਲੈ ਲਓ ਤੇ ਗਲਾਸ ਦੇ ਨਾਲ ਕਰ ਲਓ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਇਹਦੇ ਵਿੱਚ ਆਪਾਂ ਬਹੁਤੀਆਂ ਮੋਟੀਆਂ ਡਲੀਆਂ ਨਹੀਂ ਰੱਖਣੀਆਂ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਆ ਆਲੂਆਂ ਨੂੰ ਮੈਸ਼ ਕਰ ਲੈਣਾ। ਟਿੱਕੀ ਇਹ ਜਿਹੜਾ ਬਰਗਰ ਤਾਂ ਆਪਾਂ ਬਾਜ਼ਾਰੋਂ ਲੈ ਕੇ ਖਾਂਦੇ ਆ ਨਾ, ਤੇ ਉਸੇ ਤਰ੍ਹਾਂ ਦਾ ਬਰਗਰ ਆਪਾਂ ਜਿਹੜਾ ਬਣਾ ਕੇ ਤਿਆਰ ਕਰਨਾ ਹੈ। ਤਰੀਕਾ ਬਿਲਕੁਲ ਸੌਖਾ ਆ ਤੇ ਫਟਾਫਟ ਬਣ ਕੇ ਤਿਆਰ ਹੋ ਜਾਂਦਾ। ਤੁਹਾਨੂੰ ਪਤਾ ਹੀ ਹੈ, ਸਾਡੀਆਂ ਹਰ ਇੱਕ ਰੈਸਪੀ ਜਿਹੜੀ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਬਣਾਈ ਹੁੰਦੀ ਆ ਤੇ ਹਰ ਕੋਈ ਇਹਨੂੰ ਤਿਆਰ ਕਰ ਸਕਦਾ ਹੈ। ਲਓ ਜੀ, ਆਪਾਂ ਆਲੂ ਜਿਹੜੇ ਕਰ ਲਏ ਮੈਂ ਸਾਰੇ ਤੇ ਹੁਣ ਇਹਦੇ ਵਿੱਚ ਆਪਾਂ ਪਾਣੇ ਆ ਜੀ ਹਰੇ ਪਿਆਜ਼। ਹਰਾ ਪਿਆਜ਼ ਪਾ ਲਓ, ਸੁੱਕਾ ਪਾ ਲਓ, ਤੇ ਮੈਂ ਹਰਾ ਪਿਆਜ਼ ਪਾਇਆ ਤੇ ਥੋੜ੍ਹਾ ਜਿਹਾ ਪਾਤਾ ਆਪਾਂ ਧਨੀਆ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਆ ਪਾਉਂਦੇ ਆ ਮਿਰਚ ਮਸਾਲਾ। ਜਿੰਨੇ ਕੁ ਆਪਣੇ ਆਲੂ ਆ ਉਨਾ ਕੁ ਆਪਾਂ ਇਹਦੇ ਵਿੱਚ ਨਮਕ ਮਿਰਚ ਪਾ ਲੈਣਾ। ਨਮਕ ਵੀ ਆਪਾਂ ਟੇਸਟ ਅਨੁਸਾਰ ਪਾ ਲਿਆ ਤੇ ਹਰੀ ਮਿਰਚ ਆਪਾਂ ਪਾ ਲਈ ਆ ਪੀਸ ਕੇ ਤੇ ਇਹਨੂੰ ਹੁਣ ਆਪਾਂ ਰਲਾ ਲੈਂਦੇ ਸਵਾਰ ਕੇ ਹੱਥ ਦੇ ਨਾਲ ਜਿਹੜਾ ਆ ਚੰਗੀ ਤਰ੍ਹਾਂ ਆਲੂ ਪਿਆਜ਼ ਜਿਹੜੇ ਮਸਾਲਾ ਚੰਗੀ ਤਰ੍ਹਾਂ ਰਲ ਜਾਵੇ। ਜ਼ਿਆਦਾ ਮਸਾਲੇ ਵੀ ਨਹੀਂ ਆਪਾਂ ਪਾਏ, ਸਿਰਫ ਮਿਰਚ ਤੇ ਨਮਕ ਪਾਇਆ, ਪਿਆਜ਼ ਤੇ ਧਨੀਆ ਪਾ ਲਿਆ। ਆਲੂ ਆਪਾਂ ਉਬਾਲ ਕੇ ਛਿੱਲ ਕੇ ਮੈਸ਼ ਕਰ ਲਿਆ। ਬਿਲਕੁਲ ਸੌਖਾ ਜਿਹਾ ਤਰੀਕਾ ਹੈ ਜੀ। ਲਓ ਜੀ, ਆਲੂਆਂ ਨੂੰ ਆਪਾਂ ਸਵਾਰ ਕੇ ਜਿਹੜਾ ਰਲਾ ਲਿਆ, ਮਿਰਚ ਮਸਾਲਾ ਜਿਹੜਾ ਐਨ ਰਲ ਜਾਵੇ ਇਹਨਾਂ ਦੇ ਵਿੱਚ। ਹੁਣ ਆਪਾਂ ਜਿਹੜੇ ਬ੍ਰੈਡ ਸੀ ਨਾ, ਉਹਨਾਂ ਨੂੰ ਆਪਾਂ ਗਲਾਸ ਦੇ ਨਾਲ ਹੀ ਕੱਟ ਲਿਆ ਸੀ, ਵਿਚਾਲੇ ਉਹ ਗੋਲ ਪੀਸ ਕੱਟ ਲਿਆ ਸੀ। ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਜਿਹੜੇ ਆਲੂ ਇੱਦਾਂ ਫਿਲ ਕਰ ਦੇਣੇ ਆ।
ਇਸ ਤਰ੍ਹਾਂ ਜਿੱਦਾਂ ਟਿੱਕੀ ਆਪਾਂ ਵਿੱਚ ਇਹਦੇ ਰੱਖਦੇ ਆ ਨਾ, ਬਸ ਟਿੱਕੀ ਦੀ ਤਰ੍ਹਾਂ ਇਹਨਾਂ ਨੂੰ ਜਿਹੜਾ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਭਰ ਦੇਣਾ ਆ ਤੇ ਦੂਜਾ ਪੀਸ ਆਪਾਂ ਹੋਰ ਦੂਜੇ ਪਾਸੇ ਰੱਖ ਦਿੱਤਾ। ਇਸ ਤਰ੍ਹਾਂ ਆਪਾਂ ਪਹਿਲਾਂ ਇਹਨਾਂ ਨੂੰ ਤਿਆਰ ਕਰ ਲੈਂਦੇ ਆ। ਤੇ ਇਹ ਆਪਾਂ ਜਿਹੜਾ ਸਾਈਡਾਂ ਤੋਂ ਬਚਿਆ ਸੀ ਬ੍ਰੈਡ, ਉਹਨੂੰ ਆਪਾਂ ਪੀਸ ਲਿਆ, ਉਹਦਾ ਆਪਾਂ ਬ੍ਰੈਡ ਕ੍ਰਮ ਬਣਾ ਲਿਆ। ਉਸੇ ਆਪਾਂ ਆਲੂਆਂ ਵਾਲੇ ਜਿਹੜੇ ਭਾਂਡੇ ਦੇ ਵਿੱਚ ਆਪਾਂ ਇਹ ਪਾ ਲਿਆ ਆਲੂ ਬ੍ਰੈਡ ਦਾ ਚੂਰਾ ਤੇ ਬੇਸਣ ਜਿਹੜਾ ਘੋਲਿਆ ਸੀ ਆਪਾਂ ਉਹਨੂੰ ਥੋੜ੍ਹਾ ਜਿਹਾ ਹਿਲਾ ਲੈਂਦੇ ਹਾਂ ਇੱਦਾਂ। ਤੇ ਜਿਹੜਾ ਆਪਾਂ ਬ੍ਰੈਡ ਤਿਆਰ ਕੀਤਾ ਆ ਬਰਗਰ, ਤੇ ਉਹਨੂੰ ਇਹਦੇ ਵਿੱਚ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਡਿਪ ਕਰਕੇ ਸਾਈਡਾਂ ਤੋਂ ਵੀ ਦੋਨਾਂ ਪਾਸਿਆਂ ਤੋਂ ਫਿਰ ਇਹਨੂੰ ਬ੍ਰੈਡ ਕ੍ਰਮ ਲਾਣੇ ਚੰਗੀ ਤਰ੍ਹਾਂ। ਦੇਖੋ ਬਿਲਕੁਲ ਸੌਖਾ, ਪਰ ਖਾਣ ਨੂੰ ਬਹੁਤ ਹੀ ਟੇਸਟੀ ਹੁੰਦਾ। ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਬਹੁਤ ਟੇਸਟੀ ਬਣਦਾ ਇਹ। ਤੇ ਬ੍ਰੈਡ ਕ੍ਰਮ ਵੀ ਜਿਹੜਾ ਆਪਾਂ ਸਾਰੇ ਪਾਸੇ ਲਾਉਣਾ ਇੱਦਾਂ, ਦੇਖਣ ਨੂੰ ਬਹੁਤ ਹੀ ਸੋਹਣਾ ਲੱਗਦਾ, ਉਨਾ ਹੀ ਇਹ ਖਾਣ ਨੂੰ ਟੇਸਟੀ ਲੱਗਦਾ। ਚੰਗੀ ਤਰ੍ਹਾਂ ਇਸ ਤਰ੍ਹਾਂ ਦਬਾ ਕੇ ਆਪਾਂ ਸਾਰੇ ਪਾਸੇ ਬ੍ਰੈਡ ਕ੍ਰਮ ਲਾ ਲਿਆ ਤੇ ਇੱਕ ਇੱਕ ਨੂੰ ਆਪਾਂ ਇਹਨੂੰ ਜਿਹੜਾ ਫਰਾਈ ਕਰਾਂਗੇ। ਲਓ ਜੀ, ਸੇਕ ਲੱਗ ਗਿਆ ਇੱਕ ਪਾਸੇ ਤੇ ਇਹਨੂੰ ਆਪਾਂ ਪਲਟ ਦਿੰਦੇ। ਦੇਖੋ ਬਿਲਕੁਲ ਫਟਾਫਟ ਬਣ ਕੇ ਤਿਆਰ ਹੋ ਗਿਆ। ਦੇਖ ਸਕਦੇ ਤੁਸੀਂ ਦੇਖਣ ਨੂੰ ਕਿੰਨਾ ਸੋਹਣਾ ਲੱਗਦਾ ਆ ਇਹ, ਇੰਨਾ ਹੀ ਇਹ ਖਾਣ ਨੂੰ ਟੇਸਟੀ ਹੁੰਦਾ। ਕੋਈ ਇਹਦੇ ਵਿੱਚ ਕੱਚੀ ਚੀਜ਼ ਨਹੀਂ, ਜ਼ਿਆਦਾ ਆਲੂ ਆਪਣੇ ਉਬਲੇ ਹੋਏ ਆ ਤੇ ਬ੍ਰੈਡ ਵਾ, ਤੇ ਬਿਲਕੁਲ ਛੇਤੀ ਬਣ ਕੇ ਤਿਆਰ ਹੋ ਜਾਂਦਾ ਹੈ। ਲਓ ਜੀ, ਇਸੇ ਤਰ੍ਹਾਂ ਆਪਾਂ ਦੂਜਾ ਪੀਸ ਵੀ ਤਿਆਰ ਕਰ ਲੈਣਾ ਆ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਤੇ ਸਪੋਰਟ ਕਰੋ ਮੇਰੇ ਚੈਨਲ ਨੂੰ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਸਾਡੀ ਕਿੱਦਾਂ ਦੀ ਲੱਗਦੀ ਆ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਸੌਖੀਆਂ ਸੌਖੀਆਂ ਰੈਸਪੀਆਂ ਹਰ ਸਾਰੀਆਂ ਲੈ ਕੇ ਆਈ ਦੀਆਂ। ਲਓ ਜੀ, ਆਪਾਂ ਦੋਨੇ ਪੀਸ ਕਰ ਲਏ ਤਿਆਰ ਤੇ ਮੈਂ ਤੁਹਾਨੂੰ ਕੱਟ ਕੇ ਦਿਖਾਣੀ ਇਹਨਾਂ ਨੂੰ ਕਿੰਨਾ ਸੋਹਣਾ ਵਿੱਚੋਂ ਐਨ ਭਰਿਆ ਆ ਇਹ, ਤੇ ਬਹੁਤ ਹੀ ਟੇਸਟੀ ਫਟਾਫਟ ਬਣ ਕੇ ਨਵੇਂ ਤਰੀਕੇ ਦੇ ਨਾਲ ਜਿਹੜਾ ਆਪਾਂ ਤਿਆਰ ਕਰ ਲਿਆ ਜੀ ਬਰਗਰ। ਦੇਖੋ ਕਿੰਨਾ ਸੋਹਣਾ ਵਿੱਚੋਂ ਐਨ ਭਰਿਆ ਆ। ਬਣਾਓ ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।